ਇੱਕ ਠੱਗ ਰਹਿੰਦਾ ਸੀ ਇੱਕ ਪਿੰਡ 'ਚ।
ਅੱਛਾ ਜੀ।
ਉਹ ਬੜਾ ਚਲਾਕ ਸੀ, ਉੱਤੋਂ ਭੋਲਾ ਭਾਲਾ ਜਿਹਾ ਲੱਗਦਾ ਸੀ, ਠੱਗੀ ਮਾਰਦਾ ਪਰ ਮਾਰਦਾ ਸੋਟੀ ਦੀ। ਭਾਈ ਉਹ ਠੱਗ ਦੇ ਕੋਈ ਵੱਤ ਨਾ ਆਇਆ, ਠੱਗੀ ਨਾ ਉਹ ਦਿਨ ਵੱਜੀ। ਠੱਗ ਨੇ ਕਿਹਾ ਵੀ ਬੜਾ ਅੱਜ ਦਾ ਦਿਨ ਆਪਣਾ ਖਾਲੀ ਲੰਘੂ। ਪਿੰਡ 'ਚ ਇੱਕ ਸਾਧ ਰਹਿੰਦਾ ਸੀ, ਉਹਦੇ ਕੋਲ ਲੋਕ ਜਾਂਦੇ ਕਰਦੇ ਬਹੁਤ ਸੀਗੇ। ਸਾਧ ਕੋਲੇ ਵਗ ਗਿਆ। ਸਾਧ ਕੋਲੇ ਜਾ ਕੇ ਤੇ ਨੀਵਾਂ ਜਿਹਾ ਹੋ ਕੇ, ਗਰੀਬ ਜਿਹਾ ਹੋ ਕੇ ਕਹਿੰਦਾ, ਮਹਾਰਾਜ, ਮੇਰੀ ਇੱਕ ਫਰਿਆਦ ਤਾਂ ਸੁਣੋ। ਉਹ ਕਹਿੰਦਾ, ਦੱਸ ਭਾਈ। ਕਹਿੰਦਾ, ਜੀ ਮੈਂ ਇੱਕ ਬੰਦੇ ਤੋਂ 10 ਰੁਪਈਏ ਲੈ ਲਏ ਤੀ। ਕਹਿੰਦਾ, ਕਰਾਰ ਕਰਿਆ ਮੇਰਾ ਸੂਰਜ ਚੜ੍ਹਦੇ ਤੋਂ ਪਹਿਲਾਂ ਪਹਿਲਾਂ ਰੁਪਈਏ ਮੋੜਨੇ ਨੇ। ਕਹਿੰਦਾ, ਅੱਛਾ। ਕਹਿੰਦਾ, ਜੀ ਮੇਰਾ ਬਚਨ ਹੋਇਆ, ਜੇ ਮੈਥੋਂ ਨਾ ਮੁੜੇ, ਮੈਂ ਬਚਨ ਤੋਂ ਝੂਠਾ ਪੈ ਜੂਗਾ ਤੇ ਝੂਠੇ ਬੰਦੇ ਦਾ ਫਿਰ ਮਾਨ ਖਤਮ ਹੋ ਜਾਂਦਾ, ਝੂਠਾ ਬੰਦਾ ਤਾਂ ਫਿਰ ਮਰਿਆਂ ਵਰਗਾ ਹੋ ਜਾਂਦਾ ਹੈ। ਬੰਦਾ ਉਹ ਬਹੁਤ ਖਰਾਬ ਹੈ, ਮੈਨੂੰ ਉਹਨੇ ਬੜਾ ਤੰਗ ਕਰਿਆ ਕਿ 10 ਰੁਪਈਆਂ ਪਿੱਛੇ, ਕਿਵੇਂ ਕਰੋ ਬਾਬਾ, ਮੈਨੂੰ 10 ਰੁਪਈਏ ਦਿਓ। ਭਾਈ ਸਾਧ ਨੂੰ ਤਰਸ ਜਿਹਾ ਆ ਗਿਆ ਵੀ, ਕਹਿੰਦਾ, ਚਾਹੇ ਤੁਸੀਂ ਦੇ ਦਿਓ, ਚਾਹੇ ਕਿਸੇ ਸੇਵਾਦਾਰ ਤੋਂ ਦਵਾ ਦਿਓ। ਉਹਨਾਂ ਟਾਈਮਾਂ 'ਚ 10 ਰੁਪਈਏ ਹੁਣ ਦੇ 1000 ਵਰਗੇ ਤੀ।
ਅੱਛਾ ਜੀ।
ਭਾਈ ਸਾਧ ਨੇ ਉਹਨੂੰ 10 ਰੁਪਈਏ ਦੇ ਤੇ। ਉਹ 10 ਰੁਪਈਏ ਲੈ ਕੇ ਉਹਦੀ ਤਿੱਤਰ ਹੋ ਗਿਆ। ਜਿਹੜੇ ਕੋਲੇ ਬੰਦੇ ਬੈਠੇ ਸੀ, ਕਹਿੰਦੇ, ਬਾਬਾ ਤੈਨੂੰ ਤੇ ਠੱਗ ਕੇ ਲੈ ਗਿਆ।
ਅੱਛਾ ਜੀ।
ਕਹਿੰਦੇ, ਇਹ ਬਹੁਤ ਚਲਾਕ ਬੰਦਾ ਹੈ, ਇਹ ਐਈਂ ਠੱਗੀ ਮਾਰਦਾ ਹੈ। ਇਹਨੇ ਕਿਸੇ ਦੇ ਪੈਸੇ ਨਹੀਂ ਦੇਣੇ, ਤਾਂ ਗੱਲੀਂ ਬਾਤੀਂ ਹੈ।
ਸਹੀ ਗੱਲ ਹੈ।
ਵੀ ਇਹ ਤਾਂ ਠੱਗ ਹੈ। ਤੁਸੀਂ ਤਾਂ ਇਹਦੀ ਠੱਗੀ 'ਚ ਕਿਉਂ ਆਏ? ਉਹ ਸਾਧ ਕਹਿੰਦਾ, ਭਾਈ ਵੀ ਮੈਂ ਤਾਂ ਇਹਦੀ ਗੱਲ ਨੂੰ ਸੱਚਮੁੱਚ ਹੀ ਮੰਨ ਲਿਆ ਵੀ ਚਲੋ ਇਹਦੀ ਬੇਇੱਜ਼ਤੀ ਹੁੰਦੀ ਹੈ ਤੇ ਆਪਾਂ 10 ਰੁਪਈਆਂ ਨਾਲ ਕੋਈ ਫਰਕ ਨਹੀਂ ਪੈਂਦਾ। ਵੀ ਮੈਂ ਤਾਂ 10 ਰੁਪਈਏ ਇਹਨੂੰ ਦੇ ਤੇ, ਵੀ ਨਹੀਂ ਮੈਂ ਦਿੰਦਾ ਨਹੀਂ ਸੀਗਾ। ਕਹਿਣ ਲੱਗਿਆ, ਚਲੋ ਜੇ ਹੋਰ ਨਹੀਂ, ਮੈਂ ਤਾਂ ਇਹਨੂੰ ਆਪਦਾ ਯੋਗ ਸਮਝ ਕੇ 10 ਰੁਪਈਏ ਦਿੱਤੇ ਨੇ, ਜੇ ਤੁਸੀਂ ਭਾਈ ਮੈਨੂੰ ਪਹਿਲਾਂ ਦੱਸ ਦਿੰਦੇ ਇਹ ਗੱਲ, ਫੇਰ ਮੈਂ ਇਹਦੀ ਪ੍ਰੀਖਿਆ ਕਰ ਲੈਂਦਾ। ਕਹਿੰਦੇ, ਬਾਬਾ, ਅਸੀਂ ਤਾਂ ਬਸ ਐਂ ਤੀ ਵੀ ਬੋਲੇ ਨਹੀਂ, ਵੀ ਸੰਤ ਖਬਰਾਂ ਨਾ ਦੇਣ ਇਹਨੂੰ। ਕਹਿੰਦਾ, ਮੈਨੂੰ ਤਰਸ ਜਿਹਾ ਆਇਆ ਜੋ ਤਰਲੇ ਜੇ ਕਰਨ, ਕਹਿੰਦੇ, ਕਰਦਾ ਤਾਂ ਇਹ ਐਂ ਹੀ ਆ, ਬੜਾ ਗਰੀਬ ਜਿਹਾ ਬਣ ਜਾਂਦਾ, ਬਹੁਤ ਚਲਾਕ ਹੈ, ਕਹਿੰਦੇ ਬਹੁਤ ਧੋਖੇਬਾਜ਼ ਹੈ ਠੱਗ ਤਾਂ। ਸਾਡੇ ਪਿੰਡ ਦਾ ਇਹਨੂੰ ਪਤਾ, ਲੋਕਾਂ ਨੂੰ ਦਿੰਦੇ ਨਹੀਂ ਇਹਨੂੰ ਕੋਈ ਕੁਛ।
ਸਾਧ ਕਹਿੰਦਾ, ਚਲੋ ਭਾਈ, ਹੁਣ ਮੈਂ ਤਾਂ ਦੇ ਤੇ, ਗਾਹਾਂ ਉਹ ਆਪੇ ਪਾਪਾਂ ਦਾ ਭਾਗੀ ਹੋਊਗਾ। ਤੇ ਜਦੋਂ ਉਹਨੇ ਮੰਗ ਹੀ ਲਏ, ਉਹ ਕਹਿਣ ਲੱਗੇ, ਮਹਾਰਾਜ, ਇਹ ਲੋਕਾਂ ਤੋਂ ਆਈਂ ਕਿਸੇ ਤੋਂ 10 ਰੁਪਈਏ, ਕਿਸੇ ਤੋਂ 20, ਠੱਗੀ ਦਾ ਕਹਿੰਦੇ ਮਾਰਦਾ ਛੋਟੀ ਹੋਈ, ਪਰ ਠੱਗੀ ਕਰਦਾ ਇਹ, ਕੋਈ ਕਮਾਈ ਨਹੀਂ ਕਰਦਾ, ਇਹ ਕਮਾਈ ਠੱਗੀ ਦੀ ਖਾਂਦਾ ਹੈ।
ਅੱਛਾ ਜੀ।
ਹਾਂ, ਕਹਿੰਦਾ ਬਹੁਤ ਮਾੜੀ ਗੱਲ ਹੈ, ਠੱਗੀ ਕਰਕੇ ਬੱਚੇ ਪਾਲਣੇ, ਇਹਦੇ ਵਾਸਤੇ ਤਾਂ ਚੰਗੀ ਨਹੀਂ। ਕਹਿੰਦੇ ਜੀ, ਸਾਡੇ ਤਾਂ ਪਿੰਡ 'ਚ ਪਤਾ ਲੋਕਾਂ ਨੂੰ, ਸਾਡੇ ਲੋਕ ਤਾਂ ਇਹਨੂੰ ਦਿੰਦੇ ਨਹੀਂ, ਕੋਈ ਨਹੀਂ ਇਹਨੂੰ ਪੈਸਾ ਦਿੰਦਾ। ਕਹਿੰਦਾ ਫਿਰ ਇਹ ਲਵੇ ਲਾਉਣੇ ਵਾਲੇ ਪਿੰਡਾਂ ਨੂੰ ਠੱਗ ਲੈਂਦਾ। ਰਾਹ ਤੁਰੇ ਜਾਂਦੇ ਨਾਲ 10 ਕੋਹ ਜਾ ਕੇ ਕਹਿੰਦਾ ਐਵੇਂ ਕਹਿ ਦੂ, ਯਾਰ ਮੇਰਾ ਤਾਂ ਬਟੂਆ ਡਿੱਗ ਪਿਆ ਰਾਹ 'ਚ ਕਿਤੇ, ਮੈਂ ਤਾਂ ਗੱਡੀ ਚੜ੍ਹਨਾ ਤੀ ਗਾਹਾਂ, ਖਾਸੀ ਦੂਰ ਜਾਣਾ ਹੈ। ਕਹਿੰਦੇ ਅਗਲਾ ਕਹਿ ਜਾਂਦਾ ਕਿੰਨੇ ਕੁ ਪੈਸੇ ਦੀ, ਪੈਸੇ ਤਾਂ ਉਹ 'ਚ 20-25 ਸੀਗੇ, ਦਸਾਂ ਦਸਾਂ ਦੇ। ਮੇਰਾ ਕਿਰਾਇਆ ਖਾਸਾ ਲੱਗ ਜੂ, ਮੈਨੂੰ 10 ਰੁਪਈਆਂ ਤੋਂ ਘੱਟ ਤਾਂ ਸਰਦਾ ਹੀ ਨਹੀਂ। ਕਹਿੰਦਾ ਅਗਲਾ ਕਹਿੰਦਾ, ਲੈ ਫੜ ਜਾ ਤੂੰ, ਮੈਥੋਂ ਲੈ ਲੈ 10 ਰੁਪਈਏ, ਤੂੰ ਆਪਦਾ ਗੱਡੀ ਦਾ ਕਿਰਾਇਆ ਲਾ ਕੇ ਨਾ ਤੂੰ ਆਪਦੇ ਪਿੰਡ ਮੁੜ ਆਏਂਗਾ। ਕਹਿੰਦੇ ਜੀ ਇਹ ਐਂ ਕਰਦਾ, ਠੱਗੀ ਮਾਰਦਾ, ਰਾਹੀਆਂ ਨਾਲ ਮਾਰਦਾ, ਲਵੇ ਵਾਲੇ ਪਿੰਡਾਂ ਨਾਲ ਮਾਰ ਲੈਂਦਾ। ਹੁਣ ਸਾਡੇ ਪਿੰਡ 'ਚ ਤਾਂ ਪਤਾ ਹੈ, ਸੋਨੂੰ ਨਹੀਂ ਤੀ ਪਤਾ, ਕਹਿੰਦੇ ਤਾਂ ਸਿਰੇ ਦਾ ਠੱਗ ਆ। ਜਿਵੇਂ ਹੁਣ ਵੀ ਨੇ ਆਹ ਜਿਹੜੇ ਦਾਰੂ ਪੀਣ ਵਾਲੇ ਨੇ, ਉਹ ਪੈਸੇ ਇਹੋ ਜਿਹੇ ਬਹਾਨੇ ਨਾਲ ਮੰਗਣਗੇ। ਚਾਹੇ ਤਾਂ ਕਹਿਣਗੇ, ਯਾਰ ਮੇਰਾ ਮੁੰਡਾ ਬਿਮਾਰ ਹੋ ਗਿਆ, ਦਵਾਈ ਨੂੰ ਜਾਣਾ, ਕੋਲੇ ਆਨਾ ਨਹੀਂ, ਬਹੁਤ ਔਖੇ ਆਂ, ਦੇ ਮੈਨੂੰ 200 ਰੁਪਈਆ। ਅਗਲਾ ਕਹਿੰਦਾ ਚੱਲ ਜਵਾਕ ਦੀ ਜਾਨ ਬਚ ਜੇ, ਉਹ ਦੇ ਦਿੰਦਾ। ਕੋਈ ਜਵਾਕ ਬਿਮਾਰ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਮੌਜ ਨਾਲ ਦਾ ਨਸ਼ੇ ਕਰ ਲੈਂਦੇ ਨੇ। ਝੂਠ ਤਪਾਨ ਬੋਲ ਕੇ ਠੱਗੀ ਮਾਰਦੇ ਆ। ਕਿਉਂ ਇਹੀ ਜਿਹੀ ਗੱਲ ਤੇ ਬੰਦਾ ਵੱਝ ਜਾਂਦਾ। ਅਗਲਾ ਕਹਿੰਦਾ ਯਾਰ ਜਵਾਕ ਮਰਦਾ, ਕੀ ਆਪਾਂ ਨੂੰ 100-200 ਰੁਪਈਏ ਨਾਲ ਫਰਕ ਪੈਂਦਾ। ਕਿਉਂ ਠੱਗਾਂ ਦਾ ਵਿਹਾਰ ਹੀ ਕਸਮਾਂ ਨਾਲ ਹੈ। ਝੂਠੀ ਕਸਮ ਖਾਣੀ, ਆਪਦੀ ਠੱਗੀ ਮਾਰਨੀ। ਸਾਰੇ ਪਿੰਡ 'ਚ ਪਤਾ ਲੱਗ ਗਿਆ, ਲੋਕ ਤਾਂ ਫਿਰ ਉਹ ਤੋਂ ਪਾਸਾ ਵੱਟਣ ਲੱਗ ਗਏ। ਅਗਲਾ ਕਹੇ ਵੀ ਠੱਗੀ ਮਾਰਦਾ। ਭਾਈ ਤੁਰਿਆ ਜਾਂਦਾ ਰਾਹ 'ਚ ਠੱਗ ਕਿਸੇ ਦੇ ਨਾਲ ਰਲ ਗਿਆ ਰਾਹੀ ਦੇ। ਕਿਉਂ ਤੁਰ ਕੇ ਜਾਂਦੇ ਲੋਕ, ਕੱਚੇ ਰਾਹ ਹੁੰਦੇ। ਗੱਲਾਂ ਬਾਤਾਂ ਕਰਦਾ ਤੁਰਿਆ ਗਿਆ। ਜਦੋਂ ਕਰਦਾ ਤੁਰਿਆ ਗਿਆ ਗੱਲਾਂ ਬਾਤਾਂ, ਉਦੋਂ ਖੂਹ ਹੁੰਦੇ ਪਾਣੀ ਪੂਣੀ ਨੂੰ। ਅੱਛਾ ਜੀ। ਖੂਹਾਂ ਤੇ ਦਰਖਤ ਵੀ ਲਾਏ ਹੁੰਦੇ ਪੈੜਾਂ ਤੇ, ਵੀ ਬਲਦ ਨੂੰ, ਬੋਤੇ ਨੂੰ ਧੁੱਪ ਨਾ ਆਵੇ। ਬਲਦ ਵੀ ਜੋੜਦੇ ਵੀ ਬਲਦਾਂ ਨੂੰ ਧੁੱਪ ਨਾ ਆਵੇ। ਖੂਹ ਦੇ ਤੇ ਬਹੁਤ ਖਿੱਚ ਰਹਿੰਦੀ। ਦੋ ਦੋ ਤਿੰਨ ਤਿੰਨ ਘਰ ਸਾਂਝਾ ਲਾਉਂਦੇ, ਉਦੋਂ ਪੈਸਾ ਨਹੀਂ ਤੀ ਬਣਦਾ। ਅੱਛਾ ਜੀ। ਤੇ ਕੱਸੀ ਦੀ ਵਾਰੀ ਵਾਂਗੂ ਅਗਲਾ ਉਹਦੀ ਕਹਿੰਦਾ, "ਯਾਰ ਮੇਰਾ ਟਾਈਮ ਹੋ ਗਿਆ, ਛੱਡ ਬਲਦਾਂ ਨੂੰ, ਮੈਂ ਜੋੜਨਾ।" ਖੂਹ ਤੇ ਵਗ ਗਿਆ, ਉਹਨੂੰ ਕਹਿੰਦਾ, "ਆ ਜਾ ਯਾਰ, ਪਾਣੀ ਪੀ ਲਾਂਗੇ ਆਪਾਂ ਖੂਹ ਤੇ।" ਕਹਿੰਦਾ, "ਚੱਲ।" ਉਹ ਕਹਿੰਦਾ, "ਲੈ ਮੈਂ ਗੇੜਦਾ, ਤੂੰ ਪੀ ਲੈ ਪਾਣੀ ਪਹਿਲਾਂ।"
ਅੱਛਾ ਜੀ।
ਤੇ ਭਾਈ ਉਹਨੇ ਗੇੜਤਾ, ਉਹਨੇ ਪੀ ਲਿਆ। ਜੇ ਪਰਨਾਲੇ ਦੀ ਧਾਰ ਪਈ, ਉਹ ਕਹਿੰਦਾ, "ਲੈ ਹੁਣ ਮੈਨੂੰ ਪਿਆ ਦੇ।" ਭਾਈ ਉਹਨੇ ਤਾਂ ਉਹ ਪਾਣੀ ਪੀ ਲਿਆ। ਉਹ ਜਦੋਂ ਖੂਹ ਕੰਨੀ ਆਏ ਤੀ, ਕਿਤੇ ਰਾਹ 'ਚ ਨਾ ਗਿੱਠ ਕੁ ਦਾ ਸੱਪ ਪਿਆ ਤੀ ਮਰਿਆ, ਪਤਲਾ ਜਿਹਾ, ਪੈਰ ਪੂਰ ਕੇ ਮਰ ਗਿਆ ਕਿਸੇ ਦਾ। ਉਹਨੂੰ ਪਤਾ ਤੀ ਠੱਗ ਨੂੰ। ਉਹ ਤਾਂ ਭਾਈ ਮੂੰਹ 'ਚ ਕੁਰਲੀ ਭਰ ਕੇ ਲੈ ਗਿਆ। ਕਹਿੰਦਾ, "ਚੱਲੀਏ?" ਕਹਿੰਦਾ, "ਚੱਲ।" ਉੱਥੇ ਕੁਰਲੀ ਡੋਲ੍ਹ ਕੇ ਕਹਿੰਦਾ, "ਓਹੋ, ਮੈਂ ਤਾਂ ਪੱਟਿਆ ਗਿਆ।" ਕਹਿੰਦਾ, "ਕੀ ਹੋ ਗਿਆ ਓਏ?" ਕਹਿੰਦਾ, "ਯਾਰ ਮੇਰੇ ਤਾਂ ਪਾਣੀ ਰਾਹੀਂ ਸੱਪ ਅੰਦਰ ਲੰਘ ਗਿਆ, ਮੈਂ ਤਾਂ ਮਰ ਜੂ ਹੁਣ।" ਕਹਿੰਦਾ, "ਆਹ ਦੇਖ ਪਿਆ।" ਉਹ ਕਹਿੰਦਾ, "ਗੱਲ ਪੱਕੀ ਆ।" ਭਾਈ ਉਹ ਉੱਥੇ ਹੀ ਲਿਟ ਗਿਆ। ਮੈਂ ਨਹੀਂ ਬਚਦਾ, ਮੈਨੂੰ ਤਾਂ ਜ਼ਹਿਰ ਚੜ੍ਹੂਗੀ ਹੁਣ। ਉਹਨੇ ਆਖਿਆ, ਬੜਾ ਸਿਆਪਾ ਛਿੜਿਆ ਕਿ ਮੈਂ ਨਾ ਫੜਿਆ ਜਾਵਾਂ, ਜੇ ਭੈਣ ਦਾ ਇਹ ਮਰ ਗਿਆ, ਮੇਰੇ ਨਾਲ ਜਾਂਦਾ। ਉਹ ਕਹਿੰਦਾ, "ਮੇਰੇ ਕੋਲ ਤਾਂ ਹੁਣ ਦਵਾਈ ਨੂੰ ਵੀ ਪੈਸੇ ਨਹੀਂ, ਮੇਰਾ ਇਲਾਜ ਕਰ ਭਰਾਵਾ ਕੋਈ।" ਉਹਨੇ ਵੀ ਕੱਢ ਕੇ 10 ਰੁਪਈਏ ਦੇ ਤੇ, ਕਹਿੰਦਾ, "ਐਂ ਕਰ, ਜਾ ਕਿਸੇ ਵੈਦ ਤੋਂ ਤੂੰ ਦਵਾਈ ਲੈ ਲਈਂ।" ਬਈ ਮੂਹਰਲੇ ਪਿੰਡ ਜਾ ਕੇ ਨਿੱਖੜ ਗਿਆ, ਕਿਹੜੀ ਦਵਾਈ ਵੀ ਲੈਣੀ ਤੀ, ਵਾਪਸ ਮੁੜਿਆ ਆ। ਉਹ ਦੂਏ ਤੀਏ ਦਿਨ ਮੁੜਿਆ, ਕਹਿੰਦਾ, "ਯਾਰ ਇੱਥੇ ਇੱਕ ਬੰਦਾ ਸੱਪ ਪੀ ਗਿਆ ਤੀ, ਉਹ ਮਰ ਗਿਆ ਕਿ ਜਿਉਂਦਾ ਹੈ?" ਉਹ ਕਹਿੰਦੇ, "ਕਿਹੋ ਜਿਹਾ ਸੀ?" ਕਹਿੰਦਾ, "ਇਹੋ ਜਿਹਾ ਬੰਦਾ ਤੀ, ਛੋਟਾ ਜਿਹਾ ਸੱਪ ਪੀ ਗਿਆ।" ਉਹ ਕਿਤੇ ਉੱਥੇ ਜਦੋਂ ਪਾਲੀ ਤੀ, ਪਾਲੀਆਂ ਨੂੰ ਪਤਾ ਤੀ, ਪਾਲੀ ਕਹਿੰਦਾ, "ਅਸੀਂ ਮਾਰਿਆ ਤੀ।" ਕਹਿੰਦਾ, "ਭਰਾਓ ਫਿਰ ਮੈਥੋਂ ਤਾਂ 10 ਰੁਪਈਏ ਲੈ ਗਿਆ ਵੀ ਮੈਂ ਸੱਪ ਪੀ ਗਿਆ।" ਕਹਿੰਦੇ, "ਨਾ, ਉਹ ਤਾਂ ਅਸੀਂ ਮਾਰ ਕੇ ਸਿੱਟਿਆ।" ਉਹ ਕਹਿੰਦੇ, "ਉਹ ਤਾਂ ਤੂੰ ਤਾਂ ਠੱਗ 'ਚ ਫਸ ਗਿਆ, ਉਹ ਤਾਂ ਸੱਗ ਹੈ ਇਹਨਾਂ ਪਿੰਡਾਂ ਦਾ।" ਕਹਿੰਦਾ, "ਅੱਛਾ।" ਕਹਿੰਦਾ, "ਹਾਂ।" ਕਹਿੰਦਾ, "ਮੈਂ ਡਰਦੇ ਨੇ ਤੇ ਵੀ ਯਾਰ ਇਹ ਮਰੂਗਾ ਹੁਣ, ਜ਼ਹਿਰ ਚੜ੍ਹੂ ਇਹਨੂੰ। ਕਹਿੰਦਾ, "ਨਹੀਂ।" ਪਾਲੀ ਕਹਿੰਦਾ, "ਅਸੀਂ ਮਾਰਿਆ ਨਿੱਕਾ ਜਿਹਾ ਸੀ।" ਕਹਿੰਦਾ, "ਡੰਡੀ 'ਚ ਪਿਆ ਤੀ।" ਕਹਿੰਦਾ, "ਹਾਂ।" ਕਹਿੰਦਾ, "ਉਹ ਤਾਂ ਸਾਡਾ ਮਾਰਿਆ ਤੀ, ਉਹ ਕਿੱਥੇ ਪੀ ਗਿਆ ਪਾਣੀ?" ਚੱਲ ਜੀ, ਉਹ 10 ਬਣਾ ਲਏ। ਉਹ ਜ਼ਿਮੀਂਦਾਰ ਨੂੰ ਜਦੋਂ ਪਾਲੀਆਂ ਨੇ ਦੱਸਿਆ, ਯਕੀਨ ਆ ਗਿਆ। ਕਹਿੰਦਾ, ਵਾਕਈ ਗੱਲ ਪੱਕੀ, ਲੋਕਾਂ ਦੇ ਠੱਗ ਹੈ, ਠੱਗ ਹੀ ਹੈ। ਹਾਂ ਜੀ। ਇੱਕ ਮੁੰਡਾ ਸੀਗਾ, ਉਹਦੇ ਖੇਤ 'ਚ ਬੇਰੀ ਲੱਗੀ ਤੀ।
ਅੱਛਾ ਜੀ।
ਮੁੰਡਾ ਉਹ ਨਿਆਣਾ ਹੀ ਸੀਗਾ। ਤੇ ਉਹ ਬੇਰ ਮਿੱਠੇ ਤੀ, ਉਹ ਬੇਰੀ ਤੇ ਬੇਰ ਝਾੜ ਕੇ ਖਾਈ ਜਾਂਦਾ ਐ, ਉੱਤੇ ਚੜ੍ਹਿਆ। ਐਨੇ ਠਗਣੀ ਜਾਂਦੀ ਐ।
ਅੱਛਾ ਜੀ।
ਠਗਣੀ ਨੇ ਦੇਖਿਆ ਵੀ ਜਵਾਕ ਜਿਹਾ ਐ। ਹੁਣ ਉਹ ਕਹਿੰਦੀ, "ਪੁੱਤ, ਮੈਨੂੰ ਬੇਰ ਦੇ ਦੇ।" ਉਹ ਕਹਿੰਦਾ, "ਪੱਲਾ ਕਰ ਲੈ, ਮੈਂ ਤਾਂਹ ਤੋਂ ਸਿੱਟ ਦਿੰਦਾ।" ਕਹਿੰਦੀ, "ਫੇਰ ਤਾਂ ਮੇਰਾ ਪੱਲਾ ਪਾਟ ਜੂਗਾ।
ਅੱਛਾ ਜੀ।
ਜੇ ਤਾਂ ਮੇਰੇ ਸਿਰ 'ਚ ਵੱਜੀ, ਮੇਰਾ ਸਿਰ ਪਾਟ ਜੂ। ਤੂੰ ਉੱਤਰ ਕੇ ਦੇ ਦੇ ਮੈਨੂੰ ਬੇਰ।" ਜਦੋਂ ਭਾਈ ਉਹ ਮੁੰਡਾ ਉੱਤਰ ਕੇ ਬੇਰ ਦੇਣ ਲੱਗਿਆ ਉਹਨੂੰ, ਠਗਣੀ ਤਕੜੀ ਤੀ, ਠਗਣੀ ਨੇ ਤਾਂ ਫੜ ਲਿਆ। ਠਗਣੀ ਤਾਂ ਉਹਦਾ ਮੂੰਹ ਬੰਨ੍ਹ ਲਿਆ ਚੁੰਨੀ ਨਾਲ ਤੇ ਨੂੜ ਕੇ ਇੱਕ ਵੱਡੀ ਸਾਰੀ ਖੱਲ ਦੀ ਉਹਦੇ ਕੋਲ ਬਾਗਲੀ ਜਿਹੀ ਤੀ, ਉਹਦੇ ਵਿੱਚ ਬੰਨ੍ਹ ਲਿਆ।
ਅੱਛਾ ਜੀ।
ਲੈ ਕੇ ਤੁਰ ਪਈ। ਉਹ ਹੁਣ ਵਿਚਾਰਾ ਉੱਥੋਂ ਕਿੱਥੋਂ ਨਿਕਲੇ, ਬਾਹਾਂ ਬੰਨ੍ਹ ਲਈਆਂ ਮਗਰ, ਮੂੰਹ ਬੰਨ੍ਹਤਾ ਵੀ ਰੌਲੇ ਪਾਉਣ ਨੂੰ।
ਅੱਛਾ ਜੀ।
ਤੁਰੀ ਜਾਂਦੀ ਆ ਗਾਹਾਂ, ਤੇਹ ਲੱਗੀ ਉਹਨੂੰ। ਉਹ ਧਰ ਕੇ ਉੱਥੇ ਉਹਦਾ ਬਗਲੀ ਜਿਹੀ ਨੂੰ ਖੂਹ ਤੇ ਪਾਣੀ ਪੀਣ ਵਗ ਗਈ, ਉੱਥੇ ਹਾਲੀ ਹਲ ਜੋੜੀ ਫਿਰਦੇ ਤੀ।
ਅੱਛਾ ਜੀ।
ਉਹ ਕਹਿੰਦੇ, "ਯਾਰ, ਉਹ ਤੀਵੀਂ ਧਰ ਕੇ ਗਈ ਆ ਕੁਛ।" ਜਦੋਂ ਉਹਨਾਂ ਨੇ ਆ ਕੇ ਦੇਖਿਆ, ਉਹ ਵਿੱਚ ਲੱਤਾਂ ਜਿਹੀਆਂ ਸਮਝ ਹਿੱਲੇ।
ਹਾਂ।
ਉਹ ਕਹਿੰਦੇ, "ਇਹਦਾ ਕੁਛ ਹੈਗਾ।" ਜਦੋਂ ਖੋਲ੍ਹ ਕੇ ਦੇਖਿਆ, ਕਹਿੰਦੇ, "ਭਾਂ ਦੇ ਤਾਂ ਮੁੰਡਾ ਬੰਨ੍ਹੀ ਬੈਠੀ ਐ।"
ਹਾਂ।
ਉਹਨਾਂ ਨੇ ਮੁੰਡਾ ਤਾਂ ਸਲਕੜੇ 'ਚ ਲੁਕੋਤਾ।
ਅੱਛਾ ਜੀ।
ਤੇ ਮਗਰੋਂ ਉੱਥੇ ਹਾਲੀਆਂ ਨੇ ਰੋੜੇ ਚੁੱਕ ਲਏ ਪੱਕੇ।
ਅੱਛਾ।
ਦੂਜੇ ਭਰਤਾ। ਓਨਾ ਹੀ ਭਾਰ ਕਰਤਾ। ਠਗਣੀ ਨੇ ਸਹੀ ਦੇਣੇ ਆਇਆ ਬਈ, ਉਵੇਂ ਜਿੱਕਰ ਮੂੰਹ ਬੰਨ੍ਹਤਾ, ਤੁਰ ਪਈ। ਹੁਣ ਜਦੋਂ ਤੁਰੇ, ਉਹ ਬਾਗਲੀ ਖੁੱਚਾਂ 'ਚ ਵੱਜੇ, ਕਹਿੰਦੀ, "ਕਿੰਨੀਆਂ ਰੋੜੇ, ਕਿੰਨੀਆਂ ਚੁੰਡੀਆਂ ਵੱਢ ਲੈ, ਮੁੱਕੀਆਂ ਮਾਰ ਲੈ, ਘਰੇ ਜਾ ਕੇ ਪਤਾ ਦੇਊਂ ਤੈਨੂੰ।"
ਅੱਛਾ।
ਹਾਂ, ਘਰੇ ਆ ਗਈ। ਘਰੇ ਆ ਕੇ ਆਪਦੀ ਕੁੜੀ ਨੂੰ ਕਹਿੰਦੀ, "ਐਂ ਕਰ, ਦਾਤੀ ਤਿੱਖੀ ਕਰ ਲਾ।" ਅੱਛਾ। ਤੇ ਮੈਂ, ਕਹਿੰਦੀ, ਲਿਆਉਣੀ ਆ ਦੁਕਾਨ ਤੋਂ ਜਾ ਕੇ ਨੂਣ ਮਿਰਚ, ਮੀਟ ਬਣਾਵਾਂਗੇ। ਕਹਿੰਦੀ, "ਚੰਗਾ।" ਭਾਈ ਕੁੜੀ ਨੇ ਤਾਂ ਰੇਤ ਘਸਾ ਲਿਆ ਦਾਤੀ ਤੇ, ਜਿਹੜੀ ਸਾਗ ਚੀਰਨ ਵਾਲੀ ਹੁੰਦੀ ਐ।
ਅੱਛਾ ਜੀ।
ਤਿੱਖੀ ਕਰ ਲਈ ਪੂਰੀ।
ਹਾਂ।
ਉਹ ਉੱਧਰ ਵਗ ਗਈ ਕੁੜੀ, ਕਹਿੰਦੀ, "ਦੇਖ ਤਾਂ ਲਵਾਂ।" ਜਦੋਂ ਕੁੜੀ ਨੇ ਦੇਖਿਆ, ਉਹ ਤਾਂ ਰੋੜੇ ਇੱਟਾਂ ਦੇ।
ਅੱਛਾ ਜੀ।
ਉਹ ਕਹਿੰਦੀ, "ਮੇਰੀ ਮਾਂ ਦਾ ਦਿਮਾਗ ਖਰਾਬ ਹੋਇਆ। ਲਈ ਤਾਂ ਰੋੜੇ ਫਿਰਦੀ ਆ, ਕਹਿੰਦੀ ਆ ਮੀਟ ਬਣਾਵਾਂਗੇ।"
ਆਹੋ।
ਜਦੋਂ ਆਈ, ਕਹਿੰਦੀ, "ਕੁੜੇ, ਮਸਾਲਾ ਮਸੂਲਾ ਤਿਆਰ ਕਰ ਲਿਆ?" ਕਹਿੰਦੀ, "ਮਸਾਲੇ ਨਾਲ ਕੀ ਕਰੇਂਗੀ?" ਕਹਿੰਦੀ, "ਮੈਂ ਮੁੰਡਾ ਲਿਆਈ ਆਂ ਬਗਲੀ 'ਚ ਬੰਦ ਕਰਕੇ," ਕਹਿੰਦੀ, "ਰੋੜੇ ਨੇ, ਅੱਖ ਖੋਲ੍ਹ ਕੇ ਦੇਖ ਲਾ।" ਜੋ ਦੇਖਿਆ, ਕਹਿੰਦੀ, "ਹਾਂ।" ਕਹਿੰਦੀ, "ਮਰ ਜਾਣੇ, ਹਾਲੀਆਂ ਦੀ ਸ਼ਰਾਰਤ ਐ।" ਕਹਿੰਦੀ, "ਹਾਲੀਆਂ ਨੇ ਕੱਢ ਲਿਆ।" ਕਹਿੰਦੀ, "ਕੋਈ ਨਾ।" 10-15 ਦਿਨ ਲੰਘਾ ਤੇ ਉਹਨੇ।
ਹਾਂ।
15 ਦਿਨ ਲੰਘਾ ਕੇ ਫੇਰ ਵਗ ਗਈ।
ਚਲੋ ਮੁੰਡਾ ਵੀ ਹੁਣ ਤਾਂ ਬਹੁਤ ਦਿਨ ਹੋ ਗਏ, ਫੇਰ ਬੇਰੀ ਤੇ ਵਗ ਗਿਆ। ਹੁਣ ਉਹ ਤਾਂ ਚਾਹਨਾ ਸੀ ਮੈਂ ਇੱਧਰ ਦੀ ਹੋਵਾਂ, ਹੋ ਗਈ ਤੇ ਮੁੰਡਾ ਬੇਰ ਖਾਈ ਜਾਂਦਾ ਹੈ।
ਅੱਛਾ ਜੀ।
ਕਹਿੰਦੀ, ਮੈਨੂੰ ਬੇਰ ਦੇ ਦੇ। ਕਹਿੰਦਾ, ਨਾ, ਤੂੰ ਉਹੀ ਹੈ, ਮੈਨੂੰ ਪਤਾ ਹੈ ਜਿਹੜੀ ਲੈ ਕੇ ਗਈ ਤੀ। ਕਹਿੰਦੀ, ਨਾ, ਹੁਣ ਨਹੀਂ ਮੈਂ ਲਿਜਾਂਦੀ ਪੁੱਤ। ਉਹ ਤਾਂ ਮੈਂ ਤੈਨੂੰ ਤਾਂ ਲਗਈ ਤੀ, ਮੈਂ ਤੇਰਾ ਵਿਆਹ ਕਰਦੀ ਬਹੁਤ ਵਧੀਆ। ਕਹਿੰਦਾ, ਮੂੰਹ ਤਾਂ ਬੰਨ੍ਹ ਲਿਆ ਤੀ। ਕਹਿੰਦਾ, ਉਹ ਤਾਂ ਐਂ ਸੀ ਵੀ ਜੇ ਰਾਹ 'ਚ ਰੌਲਾ ਪਾਤਾ, ਲੋਕ ਹੀ ਨਾ ਲੈ ਲੈਣ ਮੈਥੋਂ ਮੁੰਡਾ ਇਹ।
ਅੱਛਾ।
ਕਹਿੰਦੀ, ਮੈਨੂੰ ਦੋ ਕੁ ਬੇਰ ਦੇ ਦੇ, ਮੈਂ ਹੁਣ ਐਂ ਨਹੀਂ ਕਰਦੀ। ਮੇਰੇ ਮੁੰਡਾ ਨਹੀਂ, ਮੈਂ ਤਾਂ ਤੈਨੂੰ ਤਾਂ ਲਿਜਾਨੀ ਆਂ, ਤੇਰਾ ਵਿਆਹ ਵੂ ਕਰੂੰਗੀ। ਭਈ ਨਿਆਣਾ ਤੀ, ਆਖੇ ਲੱਗ ਜੇ ਉਤਰਿਆ, ਫੇਰ ਨੂੜ ਲਿਆ। ਪਾ ਲਿਆ। ਕਹਿੰਦੀ, ਅੱਜ ਚਾਹੇ ਤਿਹਾਈ ਮਰ ਜਾਂ, ਰਾਹ 'ਚ ਪਾਣੀ ਨਹੀਂ ਪੀਂਦੀ। ਘਰੇ ਲੈ ਗਈ, ਘਰੇ ਲੈ ਗਈ। ਕਹਿੰਦੀ, ਲੈ ਦਾਤੀ ਤਿੱਖੀ ਕਰ ਲੈ। ਕਹਿੰਦੀ, ਦਾਤੀ ਤਾਂ ਉਦਣ ਦੀ ਵੀ ਤਿੱਖੀ ਪਈ ਆ। ਕਹਿੰਦੀ, ਅੱਜ ਨਹੀਂ ਮੇਰੇ ਪਿਓ ਦਾ ਸਾਲਾ ਨਿਕਲਣ ਤਾਂ, ਕਹਿੰਦੀ ਵਿੱਚ ਹੀ ਆ।
ਅੱਛਾ।
ਕੁੜੀ ਨੇ ਜੋ ਹੱਥ ਲਾ ਕੇ ਦੇਖਿਆ, ਕਹਿੰਦੀ, ਹਾਂ। ਕਹਿੰਦੀ, ਬਾਰ ਬੂਰ ਉਡਾ ਲਾ ਜੇ ਇਹਨੂੰ ਬਾਹਰ ਕੱਢੇਂਗੀ, ਭੱਜ ਨਾ ਜਾਵੇ।
ਅੱਛਾ ਜੀ।
ਕਹਿੰਦੀ, ਚੰਗਾ, ਮੈਂ ਕਹਿੰਦੀ ਲਿਆਉਣੀ ਆ ਨੂਣ ਮਸਾਲਾ। ਭਈ ਬਾਹਰ ਕੱਢਿਆ ਜਦੋਂ ਮੁੰਡਾ, ਮੁੰਡੇ ਦੇ ਵੱਡੇ ਵੱਡੇ ਕੇਸ, ਉਹ ਕੁੜੀ ਦੇ ਛੋਟੇ ਛੋਟੇ ਕੇਸ। ਕੁੜੀ ਕਹਿੰਦੀ, ਤੇਰੇ ਐਡੇ ਐਡੇ ਕੇਸ, ਕਹਿੰਦੀ, ਕਿਵੇਂ ਬਣ ਗਏ? ਕਹਿੰਦਾ, ਤੈਂ ਬਣਾਉਣੇ ਨੇ? ਕਹਿੰਦੀ, ਹਾਂ। ਕਹਿੰਦਾ, ਮੇਰੀ ਮਾਂ ਨੇ ਮੈਨੂੰ ਉਖਲੀ 'ਚ ਪਾ ਕੇ ਕੁੱਟਿਆ ਤੀ ਬੂਲੇ ਨਾਲ। ਕਹਿੰਦਾ, ਐਡੇ ਐਡੇ ਬੇਰ ਉਦੋਂ ਦੇ ਵਧੇ ਹੋਏ ਨੇ।
ਕੇਸ।
ਕਹਿੰਦੀ, ਫਿਰ ਮੇਰੇ ਵਧਾ ਦੇ। ਕਹਿੰਦਾ, ਉਖਲੀ 'ਚ ਵੜ, ਮੈਂ ਤੈਨੂੰ ਮੇਰੀ ਮਾਂ ਨੇ ਕੁੱਟਿਆ ਸੀ, ਜਿਵੇਂ ਮੈਂ ਜੱਕਰ ਕੁੱਟ ਦਿੰਨਾ। ਇਹ ਤਾਂ ਠਗਣੀ ਦੀ ਕੁੜੀ ਉਖਲੀ 'ਚ ਵੜ ਗਈ, ਉਹਦਾ ਮਾਰ ਮਾਰ ਘੋਟਣੇ ਵਿੱਚੇ ਪੀਚੜਾ ਕੱਢਤਾ। ਮਾਰਤੀ। ਅਗਲੀ ਕੱਢ ਕੇ ਉਸੇ ਦਾਤੀ ਨਾਲ ਰਿੰਨ੍ਹ ਲਈ। ਕੱਢ ਐਂ ਚੀਰ ਚੂਰ ਕੇ ਸਮਾਰ ਕੇ ਕੱਪੜੇ ਪਾ ਲਏ ਉਹ ਕੁੜੀ ਵਾਲੇ, ਗੁੱਤਨੀ ਕਰ ਲਈ। ਤੇ ਭਾਈ ਕਹਿੰਦੀ, ਕਿਉਂ ਕੁੜੀਏ? ਕਹਿੰਦੀ, ਬੇਬੇ ਤਿਆਰ ਕਰਿਆ ਪਿਆ। ਕਹਿੰਦੀ, ਲਿਆ ਪਰੇ। ਭਾਈ ਜਦੋਂ ਰਿੰਨ੍ਹ ਲਿਆ, ਆਪ ਭਰ ਲਿਆ ਕੌਲਾ, ਮੁੰਡੇ ਨੂੰ, ਲੈ ਧੀਏ ਤੂੰ ਵੀ ਖਾ ਲਾ। ਕਹਿੰਦੀ, ਲਿਆ ਬੇਬੇ, ਮੈਂ ਵੀ ਖਾ ਲੈਨੀ ਆਂ। ਕੌਲੀ 'ਚ ਪਾਤਾ, ਉੱਤੋਂ ਬੁਰਕੀ ਜਿਹੀ ਲਾ ਲਿਆ ਕਰੇ, ਵਿੱਚ ਤਾਂ ਲਾਇਆ ਨਾ ਕਰੇ। ਤੇ ਭਾਈ ਉਹ ਕਹਿਣ ਲੱਗੀ, ਕਹਿੰਦਾ, ਬੇਬੇ, ਕਿਹਾ? ਕਹਿੰਦੀ, ਨਹਾ ਕੇ ਆਉਣਾ, ਗਰਮੀ ਲੱਗਦੀ ਐ। ਉਹ ਕਹਿੰਦੀ, ਚੱਲ ਆਪਾਂ ਨਦੀ ਤੇ ਚੱਲਦੇ ਆਂ। ਨਦੀ ਤੇ ਲੈ ਗਈ ਭਾਈ, ਮੁੰਡੇ ਦੇ ਕੁੜੀਆਂ ਵਾਲੇ ਕੱਪੜੇ ਪਾਏ ਵੇ। ਮੂਹਰੇ ਠੱਗਣੀ ਲੱਗ ਗਈ, ਮਗਰ ਮੁੰਡਾ ਲੱਗ ਗਿਆ, ਕੁੜੀ ਬਣਿਆ ਤੀ। ਉਹ ਕਹਿੰਦਾ, ਬੇਬੇ, ਮੈਂ ਤਾਂ ਸਣੇ ਕੱਪੜੇ ਨਹਾਊਂਗੀ। ਕਹਿੰਦੀ, ਨਹਾ ਲਾ। ਜਦੋਂ ਖਾਸਾ ਵਿੱਚ ਜਾ ਕੇ ਕਹਿੰਦਾ, ਧੀ ਖਾਣੀ ਬੁੜੀ। ਉਹਨੇ ਕਿਹਾ ਵੀ ਹੈਂ, ਵੀ ਇਹ ਕੀ ਕਹਿੰਦਾ? ਕਹਿੰਦੀ, ਪੁੱਤ, ਕੀ ਕਹਿਣੀ ਆ? ਕਹਿੰਦਾ, ਕੀ ਕਹਿਣੀ ਨੀ, ਮੈਂ ਉਹੀ ਆਂ। ਕਹਿੰਦਾ, ਧੀ ਨੂੰ ਖਾ ਗਈ ਆਪਦੀ ਨੂੰ ਪੱਪ ਨੇ। ਕਹਿੰਦਾ, ਤੇਰਾ ਬਹਿ ਜੇ ਬੇੜਾ। ਕਹਿੰਦੀ, ਮੇਰੀ ਧੀ ਮੈਨੂੰ ਖਵਾਤੀ। ਮਾਰੀ ਚੁੰਬੀ, ਨਦੀ ਦੇ ਪਾਰ ਦੂਜੇ ਪਾਸੇ ਜਾ ਲੈ ਨਿਕਲਿਆ। ਫੇਰ ਪਿੱਟੇ ਰੋਵੇ, ਫੇਰ ਕੀ ਬਣਦਾ ਐ? ਕਹਿੰਦੀ, ਬੜਾ ਮਰ ਜਾਣਾ ਸੀ। ਲੈ ਮੈਂ ਮੇਰੀ ਧੀ ਹੋਈ ਖਵਾਤੀ ਮਾਰ ਕੇ ਨੇ, ਬਿਮਾਰੀ ਬਣੇ ਨੇ, ਪਤਾ ਨਹੀਂ ਕਿਹੜੇ ਹਿਸਾਬ ਤੇ ਮਾਰੀ ਐ। ਉਹਨੇ ਭਈ ਲਾਹ ਕੇ ਕੱਪੜੇ ਜਿਹੇ ਪਰੇ ਮਾਰੇ, ਚਲਾ ਕੇ ਤੁਰ ਪਿਆ ਨਦੀ ਦੇ ਕਿਨਾਰੇ ਕਿਨਾਰੇ। ਐਨੇ ਗਾਹਾਂ ਇੱਕ ਜਾਲੀ ਭੇਡਾਂ ਚਾਰੀ ਜਾਂਦਾ। ਉਹ ਕਹਿੰਦਾ, ਓਏ ਮੁੰਡਿਆ, ਕੀ ਗੱਲ, ਕੱਲੀ ਕਾਸੀ ਆ, ਤੇਰੇ ਕੱਪੜੇ ਕਿੱਧਰ ਗਏ? ਕਹਿੰਦਾ, ਮੈਂ ਨਹਾਉਂਦਾ ਤੀ ਯਾਰ, ਨਦੀ 'ਚ ਤਿਰ ਗਏ। ਪੱਤਣ ਤੇ ਪਏ ਤੀ, ਕਿਤੇ ਛੱਲ ਵੱਜੀ, ਵਿੱਚੇ ਵਗ ਗਏ, ਮੈਂ ਤਾਂ ਬਾਹਲਾ ਔਖਾ ਨਾ ਕੱਪੜੇ ਬਿਨਾਂ। ਉਹ ਕਹਿੰਦਾ, ਐਂ ਕਰ, ਮੈਂ ਮੁੰਡੇ ਨੂੰ ਭੇਜਦਾ ਆਪਦੇ ਨੌਕਰ ਨੂੰ। ਉਹਨੂੰ ਕਹਿੰਦਾ, ਜਾ ਓਏ, ਆਪਣੇ ਘਰੋਂ ਨਾ ਕੱਪੜੇ ਪਏ ਆ ਆਪਣੇ ਮੁੰਡੇ ਦੀ, ਬੁੱਢਾ ਕੁ ਮੁੰਡਾ ਤੀ, ਕਹਿੰਦਾ, ਕੱਪੜੇ ਲੈ ਕੇ ਆ ਘਰੋਂ। ਭਈ ਪਾਲੀ ਗਿਆ, ਉਹਦੇ ਘਰ ਆਲੀ ਨੂੰ ਕਹਿੰਦਾ ਵੀ ਮੇਰੇ ਚਾਚੇ ਨੇ ਕੱਪੜੇ ਮੰਗਾਏ ਆਪਣੇ ਮੁੰਡੇ ਦੇ। ਕਹਿੰਦੀ, ਲੈ ਜਾ। ਉਹ ਕਹਿੰਦਾ, ਫੜ ਆਹ ਪਾ ਲਾ। ਭਈ ਕੱਪੜੇ ਕੁੱਪੜੇ ਪਾ ਲਏ। ਉਹ ਕਹਿੰਦਾ, ਤੂੰ ਜਾਏਗਾ? ਕਹਿੰਦਾ, ਮੈਂ ਫਲਾਨੇ ਪਿੰਡ ਦਾ। ਕਹਿੰਦਾ, ਅੱਛਾ। ਉਹਨੇ ਫਿਰ ਉਹਨੂੰ ਬਿਰਤਾਂਤ ਸਾਰਾ ਹੀ ਦੱਸਤਾ। ਕਹਿੰਦਾ, ਭਰਾਵਾ, ਮੈਨੂੰ ਤਾਂ ਇੱਕ ਠੱਗਣੀ ਚੱਕ ਲਿਆਈ ਤੀ। ਅੱਛਾ, ਕਹਿੰਦਾ, ਮੈਨੂੰ ਉਹਨੇ ਮਾਰਨਾ ਤੀ, ਮੀਟ ਬਣਾਉਣਾ ਤੀ। ਕਹਿੰਦਾ, ਉਹ ਤਾਂ ਬਾਗੀ ਮਸਾਲਾ ਲੈਣ। ਕਹਿੰਦਾ, ਮੇਰੇ ਦੇਖ ਕੇਸ ਨੇ ਵੱਡੇ ਵੱਡੇ। ਕਹਿੰਦਾ, ਉਹਦੀ ਕੁੜੀ ਕਹਿੰਦੀ, ਤੇਰੇ ਕੇਸ ਬਲਾ ਵੱਡੇ ਵੱਡੇ ਆ। ਕਹਿੰਦਾ, ਮੈਂ ਆਖਿਆ, ਮੇਰੀ ਮਾਂ ਨੇ ਮੈਨੂੰ ਉਖਲੀ 'ਚ ਪਾ ਕੇ ਕੁੱਟਿਆ ਤੀ। ਕਹਿੰਦੀ, ਮੇਰੇ ਵਧ ਜਾਣਗੇ? ਕਹਿੰਦਾ, ਹਾਂ। ਕਹਿੰਦਾ, ਉਹ ਉਖਲੀ 'ਚ ਵੜ ਗਈ। ਕਹਿੰਦਾ, ਮੈਂ ਤਾਂ ਘੋਟਣੇ ਨਾਲ ਭੰਨ ਤੀ ਵਿੱਚ ਹੀ।
ਕਹਿੰਦਾ ਉਸੇ ਨੂੰ ਵੱਢ ਵੱਢ ਕੇ ਪਤੀਲੇ 'ਚ ਪਾ ਲਿਆ। ਕਹਿੰਦਾ ਜਦੋਂ ਉਹਨੂੰ ਬੁੜੀ ਆਈ, ਕਹਿੰਦੀ ਤਿਆਰ ਆ? ਕਹਿੰਦੀ ਤਿਆਰ ਕਰਿਆ ਪਿਆ, ਮਸਾਲਾ ਪਾ ਦੇ ਹੁਣ। ਕਹਿੰਦਾ ਮੈਂ ਕੱਪੜੇ ਕੁੜੀਆਂ ਵਾਲੇ ਪਾ ਲਏ, ਗੁੱਤਨੀ ਕਰ ਲਈ। ਕਹਿੰਦਾ ਮੈਂ ਤਾਂ ਫਿਰ ਹੁਣ ਬਹਾਨੇ ਨਾਲ ਉਹਨੂੰ ਕਿਹਾ, ਮੈਂ ਤਾਂ ਬੇਬੇ ਨਹਾਉਣਾ ਹੈ। ਕਹਿੰਦਾ ਉਹ ਕੱਪੜੇ ਜਿਹੇ ਤਾਂ ਮੈਂ ਲਾਹ ਕੇ ਨਦੀ 'ਚ ਹੀ ਤੇਰ ਤੇ ਉਹਦੇ ਵਾਲੇ, ਮੈਂ ਤਾਂ ਕੱਲੀ ਮੀਕਰ ਰਹੀ। ਕਹਿੰਦਾ ਮੇਰੀ ਤਾਂ। ਉਹ ਕਹਿੰਦੇ ਵਾਹ ਓਏ ਮਾਂ ਦਾ ਪੁੱਤਾ, ਤੂੰ ਵਧੀਆ ਰਿਹਾ, ਗਾਹਾਂ ਨੂੰ ਨਹੀਂ ਕਿਸੇ ਦਾ ਜਵਾਕ ਚੱਕੂ। ਕਹਿੰਦਾ ਯਾਰ ਉਹ ਜਵਾਕਾਂ ਨੂੰ ਹੀ ਚੱਕਦੀ ਐ। ਕਹਿੰਦਾ ਪਾਪਣ ਐ, ਖਾਂਦੀ ਆ। ਕਹਿੰਦਾ ਵਧੀਆ ਜੂੜ ਵੱਢਤਾ, ਹੁਣ ਮੁੜ ਕੇ ਨਹੀਂ। ਭਾਈ ਉੱਥੋਂ ਉਹ ਆਪਦੇ ਜੋ ਘਰੇ ਆਇਆ, ਘਰ ਦੇ ਭਾਲੀ ਜਾਣ ਵੀ ਮੁੰਡਾ ਕਿੱਧਰ ਗਿਆ। ਤੇ ਰਾਹ ਖੜ੍ਹੇ ਹਾਲੀਆਂ ਨੂੰ ਪੁੱਛਿਆ ਵੀ ਤੁਸੀਂ ਹਲ ਵਾਹੁੰਦੇ ਹੋ ਰਾਹ 'ਚ? ਉਹ ਕਹਿੰਦੇ ਵੀ ਇੱਕ ਦਿਨ ਤਾਂ ਤੁਹਾਡਾ ਮੁੰਡਾ ਇੱਕ ਜੋਗਣ ਜਿਹੀ ਸੀ ਭਾਂ ਦੀ ਬਗਲੀ 'ਚ ਪਾਈ ਫਿਰਦੀ ਤੀ, ਉਹ ਤਾਂ ਅਸੀਂ ਉਦਣ ਕਢਾਇਆ। ਕਹਿੰਦੇ ਅੱਛਾ। ਕਹਿੰਦੇ ਦੁਬਾਰੇ ਤੁਹਾਡੇ ਮੁੰਡੇ ਦਾ ਨਹੀਂ ਸਾਨੂੰ ਪਤਾ। ਉਹ ਵਿੱਚ ਸਿਆਣੇ ਬੰਦੇ ਕਹਿੰਦੇ ਫਿਰ ਉਹੀ ਲੈ ਗਈ ਚੱਕ ਕੇ, ਬੇਰ ਖਾਂਦਾ ਹੁੰਦਾ ਬੇਰੀ ਤੇ ਆ ਕੇ। ਭਾਈ ਇਹਨੇ ਭਾਲ ਟੋਲ ਕਰਨ ਲੱਗ ਗਏ, ਆਥਣ ਨੂੰ ਮੁੰਡਾ ਜਾ ਰਿਹਾ ਬਾੜ 'ਚ। ਉਹ ਵਿੱਚ ਸਿਆਣੇ ਬੰਦੇ ਕਹਿੰਦੇ ਵੀ ਹੁਣ ਤਾਂ ਹਨੇਰਾ ਹੋ ਗਿਆ, ਤੜਕੇ ਭਾਲ ਟੋਲ ਕਰਾਂਗੇ। ਐਨੇ ਭਾਈ ਬਾੜ 'ਚ ਜਾ ਰਿਹਾ, ਉਹ ਕਹਿੰਦੇ ਮੁੰਡਾ ਤਾਂ ਆਹ ਆ ਗਿਆ। ਭਾਈ ਉਹਦੇ ਮਾਂ ਪਿਓ ਵੀ ਖੁਸ਼ ਹੋ ਗਿਆ। ਉਹ ਕਹਿਣ ਲੱਗੇ, ਤੂੰ ਕਿਵੇਂ ਨਿਕਲਿਆ ਉਹ ਠੱਗਣੀ ਦਿਓਂ? ਫਿਰ ਉਹਨੇ ਦੱਸਿਆ ਸਾਰਾ ਕੁਛ। ਕਹਿੰਦਾ ਠੱਗਣੀ ਦੀ ਕੁੜੀ ਖਵਾ ਤੀ ਮਾਰ ਕੇ ਉਹਨੂੰ। ਕਹਿੰਦਾ ਮਗਰੋਂ ਮੈਂ ਨਦੀ ਤੇ ਨਹਾਉਣ ਵਗ ਗਿਆ, ਉਹਦੇ ਕੱਪੜੇ ਜਿਹੇ ਮੈਂ ਨਦੀ 'ਚ ਮਾਰੇ ਲਾਹ ਕੇ ਤੀਵੀਆਂ ਵਾਲੇ। ਕਹਿੰਦਾ ਆਹ ਮੈਨੂੰ ਇੱਕ ਜਾਲੀ ਨੇ ਦਿੱਤੇ ਨੇ, ਉਹਦੇ ਨੇ। ਭਾਈ ਪਰਿਵਾਰ 'ਚ ਸਾਰੇ 'ਚ ਖੁਸ਼ੀ ਹੋ ਗਈ। ਕਹਿੰਦੇ ਲੋਕ ਵੀ ਕਹਿੰਦੇ ਵਧੀਆ ਕਰਿਆ ਤਾ, ਗਾਹਾਂ ਨੂੰ ਨਹੀਂ ਕਿਸੇ ਦਾ ਜਵਾਕ ਚੱਕੂਗੀ। ਕਹਿੰਦਾ ਇਹੀ ਜਿਹੀ ਬੁੜੀ ਆ, ਬਚਾ ਰੱਖਿਓ ਜੇ ਕਿਸੇ ਦਾ ਜਵਾਕ ਜਵੂਕ ਨਾ ਬੀਹੀ 'ਚ ਖੇਡਦਾ ਹੋਵੇ, ਜੇ ਉਹ ਲੰਘੇ ਗੌਰ ਰੱਖਿਆ ਕਰੋ, ਜਵਾਕ ਚੱਕਦੀ ਐ। ਕਹਿੰਦੇ ਚੰਗਾ। ਬਸ ਇਹ ਐਡੀ ਕੁ ਐ।